ਹਾਂਜੀ, ਕਈ ਵਾਰੀ ਕੀ ਹੁੰਦਾ, ਆਪਣੇ ਚੈਸਟ ਦਾ ਨਾਪ ਜ਼ਿਆਦਾ ਹੁੰਦਾ, ਠੀਕ ਆ ਜੀ, ਉਹਦੇ ਕਰਕੇ ਆਪਣੇ ਜਿਹੜਾ ਟੋਟਲ ਕੱਪੜਾ ਰੱਖਿਆ ਹੁੰਦਾ 10 ਇੰਚੀ, ਇਹਦਾ ਮੋਢਾ ਪੂਰਾ ਸੈੱਟ ਨਹੀਂ ਬਹਿੰਦਾ, ਠੀਕ ਹੈ ਜੀ। ਤੇ ਉਹਦੇ ਲਈ ਆਪਾਂ ਨੂੰ ਜੋੜ ਪਾਉਣਾ ਪੈਂਦਾ ਤੇ ਮੈਂ ਤੁਹਾਨੂੰ ਦੱਸੂੰਗੀ ਜੋੜ ਪਾਉਣ ਦਾ ਬਿਲਕੁਲ ਸੌਖਾ ਜਿਹਾ ਤਰੀਕਾ। ਆਪਣੇ ਇੱਥੇ 10 ਇੰਚ ਆ, ਨਾਰਮਲੀ ਸਾਰਿਆਂ ਦੇ ਵਿੱਚ 10 ਹੁੰਦਾ, ਠੀਕ ਹੈ ਜੀ। ਤੇ ਆਪਣੇ ਚੈਸਟ ਦਾ ਨਾਪ ਹੈਗਾ 22 ਇੰਚ, ਉਸ ਦੇ ਹਿਸਾਬ ਨਾਲ ਇੱਥੇ ਆਪਾਂ ਨੂੰ 11.5 ਜਾਂ 12 ਇੰਚ ਕੱਪੜਾ ਚਾਹੀਦਾ, ਠੀਕ ਹੈ ਜੀ। ਹੁਣ ਇੱਥੇ ਆਪਾਂ ਕੀ ਕਰਾਂਗੇ, 10 ਤਾਂ ਹੈਗਾ ਹੀ ਆ, ਆਪਾਂ ਇਹਨੂੰ ਸੈੱਟ ਕਰ ਲਵਾਂਗੇ। 2 ਇੰਚ ਕੱਪੜਾ, 2 ਦਾ ਨਿਸ਼ਾਨ ਲਾ ਲਵਾਂਗੇ, ਠੀਕ ਹੈ ਜੀ। ਤੇ ਆਪਾਂ ਉਸੇ ਨਿਸ਼ਾਨ ਤੇ ਆਪਣਾ ਜੋ ਕੱਪੜਾ ਹੁੰਦਾ ਸੈੱਟ ਕਰ ਲਵਾਂਗੇ, ਠੀਕ ਹੈ ਜੀ। ਇੱਥੇ ਕੀ ਹੁੰਦਾ ਵਾ ਕਿ ਅੱਧਾ ਇੰਚ ਆਪਣਾ ਜੋੜ ਤੇ ਚਲੇ ਜਾਊਗਾ, ਬਾਕੀ ਆਪਣਾ ਸੈੱਟ ਹੋ ਜਾਊ। ਜਿੰਨਾ ਵੀ ਤੁਸੀਂ ਕੱਪੜਾ ਹੁੰਦਾ ਸਾਈਡ ਤੇ ਰੱਖ ਲਓ, ਠੀਕ ਹੈ ਜੀ। ਇੱਥੇ ਅੱਧਾ ਇੰਚ ਜਿਹੜਾ ਆਪਣਾ ਮੇਨ ਕੱਪੜਾ ਤੇ ਜੋੜ ਪਾਉਣ ਵਾਲਾ ਕੱਪੜਾ ਅੱਧੇ ਇੰਚ ਦੇ ਉੱਤੇ ਰੱਖਣਾ ਵਾ, ਠੀਕ ਹੈ ਜੀ, ਇਸ ਤਰੀਕੇ ਨਾਲ, ਤਾਂ ਕਿ ਸਿਲਾਈ ਵੇਲੇ ਆਪਣਾ ਇਹ ਘਟੇ ਨਾ ਕੱਪੜਾ। ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਾ ਲਾਂਗੇ, ਠੀਕ ਹੈ ਜੀ। ਤੇ ਫਾਲਤੂ ਕੱਪੜਾ ਦੇਵਾਂਗੇ ਆਪਾਂ ਇੱਥੋਂ ਕੱਟ। ਹਾਂਜੀ, ਜੇ ਤੁਹਾਡੇ ਕਈ ਵਾਰੀ ਕੀ ਹੁੰਦਾ, ਜੋੜ ਦਾ ਕੱਪੜਾ ਘੱਟ ਹੁੰਦਾ, ਤੁਸੀਂ ਉੱਪਰ ਨੂੰ ਕਰ ਦੇਣਾ ਵਾ, ਠੀਕ ਹੈ ਜੀ, ਕਿਉਂਕਿ ਉੱਪਰ ਮੋਢੇ ਦੀ ਕਾਟ ਵਿੱਚ ਆਪਾਂ ਨੂੰ ਇੰਨੀ ਲੋੜ ਨਹੀਂ ਪੈਂਦੀ, 1-1.5 ਇੰਚ ਦਾ ਫਰਕ ਪੈ ਜਾਂਦਾ ਤਾਂ ਉਹ ਨਿਕਲ ਜਾਂਦਾ, ਠੀਕ ਹੈ ਜੀ। ਆਪਾਂ ਲੰਬਾਈ ਲੈ ਲਈ ਹੈ, ਠੀਕ ਹੈ ਜੀ। 1.5 ਇੰਚ ਦਾ ਥੱਲਿਓਂ ਆਪਾਂ ਮਾਰਜਨ ਛੱਡਾਂਗੇ ਫੋਲਡਿੰਗ ਦੇ ਲਈ, ਠੀਕ ਹੈ ਜੀ। ਤੇ ਆਪਾਂ ਲਾ ਲਾਂਗੇ ਮੂਹਰੀ ਦਾ ਨਿਸ਼ਾਨ, 5.5 ਇੰਚ ਮੂਹਰੀ ਰੈਡੀ ਆ ਤੇ ਆਪਾਂ 1.5 ਇੰਚ ਜਾਂ 2 ਇੰਚ ਆਪਾਂ ਰੱਖਦੇ ਹੁੰਦੇ ਐਕਸਟਰਾ, ਠੀਕ ਹੈ ਜੀ। ਤੇ ਹੁਣ ਆਪਾਂ ਕਟਿੰਗ ਕਰਾਂਗੇ ਉੱਪਰੋਂ, ਇੱਥੋਂ ਲਾ ਲਾਂਗੇ ਸਿੰਪਲੀ, ਜਿਵੇਂ ਆਪਾਂ ਨਾਰਮਲ ਬਾਂਹ ਕੱਟਦੇ ਆ। 3 ਇੰਚ ਦਾ ਨਿਸ਼ਾਨ ਮੈਂ ਇੱਥੇ ਲਾਉਂਗੀ, ਠੀਕ ਹੈ ਜੀ, ਮੋਢੇ ਕੋਲ ਉੱਪਰ, ਤੇ 3 ਹੀ ਮੈਂ ਸਾਈਡ ਤੇ ਲਾਉਂਗੀ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਹੁਣ ਆਪਣੇ ਹੈਗੇ ਆ ਚੈਸਟ ਦਾ ਨਾਪ 22 ਆ, ਠੀਕ ਹੈ ਜੀ, ਉਹਨੂੰ ਆਪਾਂ 2 ਨਾਲ ਡਿਵਾਈਡ ਕਰਾਂਗੇ ਤੇ 1 ਮਾਈਨਸ ਕਰ ਦੇਵਾਂਗੇ, ਠੀਕ ਹੈ ਜੀ। ਆਪਣੇ ਆ ਗਏ 10, ਠੀਕ ਹੈ ਜੀ। ਇਸ ਤਰੀਕੇ ਨਾਲ ਇੱਥੇ ਜਿੱਥੇ ਮੋਢਾ ਆਊਗਾ ਉੱਥੇ ਆਪਾਂ ਇੱਕ ਨਿਸ਼ਾਨ ਲਾ ਲੈਣਾ, ਠੀਕ ਹੈ ਜੀ, ਇਸ ਤਰੀਕੇ ਨਾਲ। ਹੁਣ ਜਿੱਥੋਂ ਆਪਾਂ ਉਹ 10 ਇੰਚ ਦਾ ਨਿਸ਼ਾਨ ਲਾਇਆ, ਜੋ ਵੀ ਤੁਹਾਡੇ ਉਹਦੇ ਨਾਲ ਮੈਥਡ ਨਾਲ ਨਿਸ਼ਾਨ ਆਊਗਾ, ਉਹ ਨਿਸ਼ਾਨ ਨੂੰ ਤੇ ਆਪਾਂ ਜਿਹੜਾ 3 ਇੰਚ ਦਾ ਦੋਨਾਂ ਨੂੰ ਆਪਸ 'ਚ ਤੁਸੀਂ ਡਾਟਡ ਨਿਸ਼ਾਨ ਲਾਇਆ ਕਰੋ, ਠੀਕ ਹੈ ਜੀ। ਕਿਉਂਕਿ ਜਿਹੜੇ ਆਪਣੇ ਕਟਿੰਗ ਹੁੰਦੇ ਆ ਉਹਨਾਂ ਨੂੰ ਤੁਸੀਂ ਡਾਰਕ ਕਰਿਆ ਕਰੋ ਹਮੇਸ਼ਾ, ਜਿਹੜੇ ਵੈਸੇ ਨਿਸ਼ਾਨ ਲਾਉਂਦੇ ਆ ਉਹਨਾਂ ਨੂੰ ਹਮੇਸ਼ਾ ਡਾਟ ਡਾਟ ਲਾਇਆ ਕਰੋ, ਠੀਕ ਹੈ ਜੀ। ਆਪਾਂ ਦੋਨਾਂ ਇਸ ਲਾਈਨ ਦਾ ਪੂਰੀ ਦਾ ਕਰ ਲਿਆ ਹਾਫ, ਠੀਕ ਹੈ ਜੀ। ਹੁਣ ਸੌਖਾ ਤਰੀਕਾ ਇਹ ਆ ਵੀ ਅੱਧਾ ਇੰਚ ਤੁਸੀਂ ਉੱਤੇ ਨੂੰ ਨਿਸ਼ਾਨ ਲਾ ਲੈਣਾ, ਠੀਕ ਹੈ ਜੀ, ਤੇ ਅੱਧਾ ਹੀ ਸੇਮ ਥੱਲੇ ਨੂੰ ਲਾ ਲੈਣਾ, ਇਸ ਤਰੀਕੇ ਨਾਲ, ਠੀਕ ਹੈ ਜੀ। ਹੁਣ ਜਿਹੜੀ ਗੋਲਾਈ ਪਾਉਣੀ ਆ ਉਹ 3 ਇੰਚ ਤੋਂ ਨਹੀਂ ਸਟਾਰਟ ਕਰਨੀ, ਤੁਸੀਂ ਅੱਧਾ ਇੰਚ ਪਿੱਛੇ ਤੋਂ ਸਟਾਰਟ ਕਰੋਗੇ ਗੋਲਾਈ ਪਾਉਣਾ, ਠੀਕ ਹੈ ਜੀ। ਜਿਹੜੀ ਉੱਪਰਲਾ ਪਾਸਾ ਆ, ਅੱਧੇ ਇੰਚ ਤੋਂ ਗੋਲਾਈ ਲੈ ਕੇ ਤੁਸੀਂ ਉੱਥੋਂ ਹੀ ਸਿੱਧਾ ਕਰ ਦੇਣਾ ਹੈ, ਠੀਕ ਹੈ ਜੀ। ਪਿੱਛੇ ਨੂੰ ਪਾਉਂਗੇ ਥੋੜ੍ਹਾ ਜਿਹਾ, ਕਿਉਂਕਿ ਆਪਾਂ ਨੇ ਉੱਥੋਂ ਬਿਲਕੁਲ ਤਿੱਖਾ ਨਹੀਂ ਨਾ ਕੱਟਿਆ ਜਾਊਗਾ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਨਿਸ਼ਾਨ ਲਾਓਗੇ ਜਿਹੜੀ ਬੈਕ ਦੀ ਕਟਿੰਗ ਹੁੰਦੀ ਆ, ਉਹ ਉੱਪਰੋਂ ਹੋ ਜਾਂਦੀ ਹੈ, ਠੀਕ ਹੈ ਜੀ। ਜਿਹੜੀ ਆਪਾਂ ਫਰੰਟ ਕਾਟ ਪਾਉਂਦੇ ਹੁੰਦੇ ਆ, ਉਹ ਜਿਹੜਾ ਅੱਧਾ ਇੰਚ ਦਾ ਨਿਸ਼ਾਨ ਆ, ਉਹ ਥੱਲੇ ਤੋਂ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਸਣੇ ਉਹ ਜਿਹੜੇ ਜੋੜ ਆ ਵਿੱਚ ਹੀ ਕੱਟ ਦੇਣੇ ਆ, ਠੀਕ ਹੈ ਜੀ। ਇਸ ਤਰੀਕੇ ਨਾਲ ਜਿਹੜੇ ਜੋੜ ਹੁੰਦੇ ਆ, ਲਾਉਣੇ ਬਹੁਤ ਸੌਖੇ ਰਹਿੰਦੇ ਆ, ਅਲੱਗ ਤੋਂ ਜੋੜ ਨਹੀਂ ਲਾਉਣੇ ਪੈਂਦੇ, ਠੀਕ ਹੈ ਜੀ। ਤੇ ਕੋਈ ਫਰਕ ਵੀ ਨਹੀਂ ਪੈਂਦਾ, ਸੇਮ ਜਿਵੇਂ ਆਪਣੇ ਨਾਰਮਲ ਬਾਂਹ ਕੱਟਦੇ ਆ, ਉਸੇ ਤਰੀਕੇ ਨਾਲ ਆਪਾਂ ਇਹਦੀ ਕਟਿੰਗ ਕਰ ਦੇਣੀ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਸਾਈਡ ਤੋਂ ਮੂਹਰੀ ਦਾ ਨਿਸ਼ਾਨ ਲਾ ਦੇਣਾ, ਠੀਕ ਹੈ ਜੀ। ਇੱਥੋਂ ਕਟਿੰਗ ਕਰ ਦੇਵਾਂਗੇ। ਕੱਟਣ ਤੋਂ ਬਾਅਦ ਆਪਾਂ ਲਾਵਾਂਗੇ। ਮੈਂ ਤੁਹਾਨੂੰ ਜਿਹੜੇ ਆ ਜੋੜ ਵਾਲਾ ਪਾਸਾ ਹੁੰਦਾ, ਇਹ ਹਮੇਸ਼ਾ ਪਿੱਛੇ ਨੂੰ ਜਾਂਦਾ ਹੁੰਦਾ, ਠੀਕ ਹੈ ਜੀ। ਤੁਹਾਨੂੰ ਵੈਸੇ ਨਿਸ਼ਾਨ ਲਾ ਕੇ ਦੱਸ ਰਹੀ ਹਾਂ ਵੀ ਆਪਾਂ ਫਰੰਟ ਦੇ ਵਿੱਚ ਕਾਟ ਕਿਵੇਂ ਪਾਉਣੀ ਆ, ਠੀਕ ਹੈ ਜੀ। ਮੈਂ ਪਹਿਲਾਂ ਜਿਵੇਂ ਦੱਸਿਆ ਤੁਹਾਨੂੰ ਵੀ ਆਪਾਂ ਉੱਪਰਲੀ ਜਿਹੜੀ ਗੋਲਾਈ ਆ ਉਹ ਪਾਈ ਸੀ, ਅੱਧੇ ਇੰਚ ਤੋਂ ਉੱਪਰ ਨੂੰ ਪਾਈ ਸੀ, ਠੀਕ ਹੈ ਜੀ। ਹੁਣ ਨੀਚੇ ਵਾਲੀ ਜਿਹੜੀ ਆਪਣੇ ਫਰੰਟ ਦੇ ਵਿੱਚ ਆਉਣੀ ਆ, ਉਹ ਆਪਾਂ ਪਾਈ ਆ ਜਿਹੜਾ ਨੀਚੇ ਨੂੰ ਲਿਆ ਸੀ ਅੱਧਾ ਇੰਚ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਸੈਂਟਰ ਤੇ ਨਿੱਕਾ ਜਿਹਾ ਟੱਕ ਲਾਵਾਂਗੇ। ਤੇ ਮੈਂ ਜਿਹੜੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਆ ਵੀ ਜੋੜ ਵਾਲਾ ਪਾਸਾ ਬੈਕ ਤੇ ਜਾਊ, ਠੀਕ ਹੈ ਜੀ। ਤੇ ਮੈਂ ਬਿਨਾਂ ਜੋੜ ਵਾਲਾ ਪਾਸਾ ਜਿਹੜਾ ਉਹ ਅੱਗੇ ਵੱਲ ਪਾਉਂਗੀ, ਉੱਥੇ ਮੈਂ ਕਾਟ ਪਾ ਦੂੰਗੀ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਹੁਣ ਮੈਂ ਤੁਹਾਨੂੰ ਜੋੜ ਪਾ ਕੇ ਦੱਸੂੰਗੀ ਵੀ ਆਪਾਂ ਜੋੜ ਕਿਵੇਂ ਪਾਵਾਂਗੇ। ਕੰਨੀ ਵਾਲਾ ਪਾਸਾ ਤਾਂ ਹੀ ਮੈਂ ਲਿਆ ਸੀ ਕਿਉਂਕਿ ਫਿਰ ਭੁਲੇਖਾ ਨਹੀਂ ਪੈਂਦਾ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਣੀ ਕੰਨੀ ਵਾਲੇ ਪਾਸੇ ਆਪਾਂ ਜੋੜ ਪਾ ਦੇਵਾਂਗੇ, ਠੀਕ ਹੈ ਜੀ। ਮੈਂ ਤੁਹਾਨੂੰ ਇੱਕ ਜੋੜ ਪਾ ਕੇ ਦੱਸ ਦਿੰਨੀ ਆ। ਇਸ ਤਰੀਕੇ ਨਾਲ ਜਿਹੜਾ ਉੱਠਿਆ ਭਾਗ ਹੁੰਦਾ, ਠੀਕ ਹੈ ਜੀ, ਨਿੱਕਾ ਜਿਹਾ ਟੱਕ ਲਾ ਲਓ ਜਿੱਥੇ ਤੁਹਾਡਾ ਮੋਢਾ ਜੋੜਨਾ ਵਾ, ਇਸ ਤਰੀਕੇ ਨਾਲ ਜਿੱਥੇ ਨਿਸ਼ਾਨ ਸੀ, ਠੀਕ ਹੈ ਜੀ। ਹੁਣ ਆਪਾਂ ਇੱਕ ਲਵਾਂਗੇ ਜੋੜ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਜੋੜ ਦੇਖਣਾ ਵਾ, ਜਿਹੜਾ ਜੋੜਾ ਬਿਲਕੁਲ ਬਰਾਬਰ ਨਹੀਂ ਕਰਨਾ, ਥੋੜ੍ਹੇ ਥੋੜ੍ਹੇ ਜਿਹੇ ਤਾਂਹ ਨੂੰ ਅੱਧਾ ਇੰਚ ਚੱਕ ਦੇਣਾ ਕੱਪੜੇ ਨੂੰ, ਠੀਕ ਹੈ ਜੀ। ਇਸ ਤਰੀਕੇ ਨਾਲ ਜਿੱਥੇ ਆਪਣੀ ਬਿਲਕੁਲ ਸਲਾਈਆਂ ਮਿਲ ਜਾਣ ਆਪਸ ਵਿੱਚ ਦੋਨਾਂ ਕੱਪੜਿਆਂ ਦੀਆਂ, ਠੀਕ ਹੈ ਜੀ, ਇਸ ਤਰੀਕੇ ਨਾਲ। ਹੁਣ ਮੈਂ ਤੁਹਾਨੂੰ ਜੋੜ ਲਾ ਕੇ ਦੱਸਦੀ ਹਾਂ, ਠੀਕ ਹੈ ਜੀ। ਕਿਉਂਕਿ ਇੱਦਾਂ ਕੀ ਹੁੰਦਾ ਆ, ਜੇ ਜੋੜ ਲਾਉਂਦੇ ਆ ਪੱਕਾ ਕੰਮ ਹੋ ਜਾਂਦਾ, ਆਪਾਂ ਇੱਥੋਂ ਪੱਕਾ ਕਰਕੇ ਚੱਲਦੇ ਹਾਂ, ਠੀਕ ਹੈ ਜੀ, ਜੋੜ ਨਿਕਲਦਾ ਨਹੀਂ ਹੁੰਦਾ। ਨਹੀਂ ਤਾਂ ਕਈ ਵਾਰੀ ਕੀ ਹੁੰਦਾ, ਆਪਾਂ ਜੇ ਬਾਅਦ ਵਿੱਚ ਜੋੜ ਲਾਉਣ ਤੋਂ ਬਾਅਦ ਕੱਟਦੇ ਹਾਂ ਬਾਂਹ ਤੇ ਆਪਣੇ ਜੋੜਾਂ ਤੋਂ ਹੀ ਖੁੱਲ੍ਹ ਜਾਂਦਾ ਹੁੰਦਾ, ਠੀਕ ਹੈ ਜੀ। ਜਿਵੇਂ ਹੁਣ ਇਹ ਸਾਈਡ ਤੇ ਜਿੱਥੇ ਤੱਕ ਜਾਂਦੇ ਕੋਰਨਰ ਤੇ ਸਿਲਾਈ ਮਾਰ ਦੇਣੀ ਹੈ, ਠੀਕ ਹੈ ਜੀ। ਫਾਲਤੂ ਕੱਪੜਾ ਆਪਾਂ ਬਾਅਦ ਵਿੱਚ ਸਿੱਧਾ ਕਰਕੇ ਕੱਟਾਂਗੇ। ਇਸ ਤਰੀਕੇ ਨਾਲ ਤੁਸੀਂ ਪ੍ਰੈਸ ਕਰਕੇ ਵੀ ਕੱਟ ਸਕਦੇ ਹੋ, ਠੀਕ ਹੈ ਜੀ। ਆਪਾਂ ਹੱਥ ਨਾਲ ਵੀ ਪ੍ਰੈਸ ਕਰ ਦਿੰਦੇ ਹੁੰਦੇ ਹਾਂ, ਠੀਕ ਹੈ ਜੀ। ਇਸ ਤਰੀਕੇ ਨਾਲ ਫਾਲਤੂ ਕੱਟ ਦੇਵਾਂਗੇ, ਇਸ ਤਰੀਕੇ ਨਾਲ ਉੱਪਰੋਂ ਵੀ ਕੱਟ ਦੇਵਾਂਗੇ, ਠੀਕ ਹੈ ਜੀ। ਤੇ ਦੇਖੋ ਬਿਲਕੁਲ ਜੋੜ ਪਾਏ ਦਾ ਇੱਥੇ ਪਤਾ ਨਹੀਂ ਲੱਗਣਾ, ਠੀਕ ਹੈ ਜੀ।